ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਬਹੁਤ ਹੀ ਸਤਿਕਾਰਯੋਗ ਸਾਡੇ ਸਰਦਾਰ ਮਹਿਲ ਸਿੰਘ ਜੀ ਅਮਰੀਕਾ ਤੋਂ, ਜੋ ਭਾਰਤ ਦੀ, ਪੰਜਾਬ ਦੀ ਧਰਤੀ ਤੇ ਆਏ ਹੋਏ ਨੇ ਵਿਜ਼ਿਟ ਕਰਨ ਵਾਸਤੇ, ਤੇ ਬੜਾ ਵਧੀਆ ਲੱਗਦਾ ਜਦੋਂ ਵੀ ਸਾਡੇ ਹੰਜਰਾ ਫਾਰਮ ਹਾਊਸ ਤੇ ਪਹੁੰਚਦੇ ਨੇ। ਫਿਰ ਮੈਨੂੰ ਹਮੇਸ਼ਾ ਇਹ ਹੁੰਦਾ ਕੋਈ ਨਾ ਕੁਛ ਇਹੋ ਜਿਹੇ ਗੁਰਮੁਖ ਪਿਆਰਿਆਂ ਤੋਂ, ਗੁਰੂ ਘਰ ਦੇ ਕਥਾਵਾਚਕ ਵੀ ਨੇ, ਕੋਈ ਲਾਹਾ ਲਿਆ ਜਾਏ ਗੁਰਬਾਣੀ ਦਾ ਜਾਂ ਕੋਈ ਹੋਰ ਵਿਚਾਰਾਂ ਕਰਕੇ। ਅੱਜ ਮੇਰੇ ਇੱਕ ਥੋਟ ਆਇਆ ਕਿ ਅਸੀਂ ਜਦੋਂ ਸਾਰੇ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਨੇ ਆ, ਨਤਮਸਤਕ ਹੁੰਨੇ ਆ, ਤੇ ਅਸੀਂ ਸਿੰਘ ਸਾਹਿਬ ਨੂੰ ਇੱਕ ਸਵਾਲ ਹੀ ਹੈ ਵੀ ਇਹਦਾ ਜਵਾਬ ਮੈਨੂੰ ਦਿਓ, ਕਿਉਂ ਫਿਰ ਅਸੀਂ ਇੱਕ ਝੰਡੇ ਹੇਠਾਂ ਇੱਕ ਗੁਰੂ ਮਹਾਰਾਜ ਦੀ ਸੋਚ ਤੇ ਕਿਉਂ ਨਹੀਂ ਅਸੀਂ ਇਕੱਠੇ ਹੋ ਕੇ ਚੱਲਦੇ? ਹਰ ਇੱਕ ਦੀ ਆਪੋ ਆਪਣੀ ਸੋਚ ਚੱਲਦੀ ਰਹਿੰਦੀ ਹੈ, ਬਹੁਤ ਥਾਵਾਂ ਤੇ ਵੇਖਣ ਨੂੰ ਮਿਲਦਾ ਹੈ। ਤੇ ਇਹਦੇ ਬਾਰੇ ਜ਼ਰੂਰ ਤੁਸੀਂ ਥੋੜ੍ਹਾ ਜਿਹਾ ਚਾਨਣਾ ਪਾਓ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਖਦੇਵ ਸਿੰਘ ਬੈਲਜੀਅਮ ਸਾਹਿਬ ਜੀਓ, ਆਪ ਹਮੇਸ਼ਾ ਤਤਪਰ ਰਹਿੰਦੇ ਹੋ, ਉੱਘੇ ਸਮਾਜ ਸੇਵੀ ਹੋ ਤੇ ਬਿਜ਼ਨਸਮੈਨ ਵੀ ਹੋ ਤੇ ਆਰਮੀ ਚੋਂ ਵੀ ਰਿਟਾਇਰ ਹੋ ਤੇ ਆਪਣਾ ਬਹੁਤਾ ਜੀਵਨ ਅੱਜ ਤੁਸੀਂ ਆਪਣੇ ਪਰਿਵਾਰ ਦੀ ਮਿਹਨਤ ਦੁਆਰਾ ਜੋ ਕਮਾਇਆ, ਉਹਦੇ ਵਿੱਚੋਂ ਦਸਵੰਧ ਕੱਢ ਰਹੇ ਹੋ ਤੁਸੀਂ, ਨਹੁੰਆਂ ਦੀ ਕਮਾਈ ਤੁਸੀਂ ਵਰਤ ਰਹੇ ਹੋ। ਧੰਨਵਾਦ ਕਰਦਾ ਮੈਂ ਤੁਹਾਡਾ। ਤੇ ਮੈਨੂੰ ਵੀ ਜਦੋਂ ਵੀ ਮੈਂ ਆਇਆ, ਮੇਰੀ ਲੋੜ ਤੋਂ ਵੱਧ ਤੁਸਾਂ ਨੇ ਪਿਆਰ ਦਿੱਤਾ। ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਦਾ ਖੁਸ਼ ਰਹੋ। ਆਪ ਜੀਆਂ ਨੇ ਕਿਹਾ ਹੈ ਕਿ ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੱਥਾ ਟੇਕਦੇ ਹਾਂ ਤੇ ਫੇਰ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਕਿਉਂ ਨਹੀਂ ਹੁੰਦੇ? ਪਹਿਲਾਂ ਆਪਾਂ ਸਤਿਗੁਰੂ ਜੀ ਦੀ ਬਾਣੀ ਤੋਂ ਉਪਦੇਸ਼ ਲੈ ਲੈਂਦੇ ਹਾਂ। ਪਾਤਸ਼ਾਹ ਜੀ ਦੇ ਬਚਨ ਨੇ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਬੈਸੋ ਸਭਾ ਵਿਛਾਈ। ਅਸੀਂ ਇਕੱਤਰ ਵੀ ਹੋ ਜਾਂਦੇ ਹਾਂ, ਪਰ ਸਾਡੇ ਅੰਦਰੋਂ ਜਿਹੜੀ ਦੁਬਿਧਾ ਜਿਹੜੀ ਆ, ਉਹ ਕਿਉਂ ਨਹੀਂ ਜਾਂਦੀ? ਇੱਕ ਦੂਜੇ ਪ੍ਰਤੀ ਮਾੜਾ ਸੋਚਣਾ, ਮਾੜਾ ਕਰ ਵੀ ਦਿੰਦੇ ਹਾਂ। ਫਿਰ ਅਰਦਾਸ ਦੇ ਵਿੱਚ ਵੀ ਸਾਡੇ ਲਫ਼ਜ਼ਾਜ ਆਉਂਦਾ ਏ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਮੰਗਣ ਵਾਲੀ ਸਾਡੀ ਕੌਮ, ਭਾਵ ਕਿ ਅਸੀਂ ਫਿਰ ਸਾਡੇ ਵਿੱਚ ਸਿੱਖ ਹੋ ਕੇ ਸਿੱਖ ਸਿੱਖਾਂ ਦੀਆਂ ਜੜ੍ਹਾਂ ਕਿਉਂ ਵੱਢਦੇ ਨੇ, ਕਿਉਂ ਈਰਖਾ ਕਰਦੇ ਨੇ? ਇੱਥੋਂ ਕੁਛ ਪਤਾ ਲੱਗਦਾ ਹੈ ਜਦੋਂ ਹਿਸਟਰੀ, ਇਤਿਹਾਸ ਸਿੱਖਾਂ ਦਾ ਪੜ੍ਹਦੇ ਹਾਂ ਕਿ ਸਾਡੇ ਪੁਰਖਿਆਂ ਮਹਾਨ ਸੂਰਬੀਰ ਯੋਧਿਆਂ ਨੇ, ਜਿਨ੍ਹਾਂ ਨੇ ਇਸ ਭਾਰਤ ਦੀ ਕ੍ਰਾਂਤੀ ਨੂੰ ਬਚਾਇਆ, ਆਬਰੂ ਇੱਜ਼ਤਾਂ ਨੂੰ ਘਰਾਂ ਤੱਕ ਲਿਆ ਕੇ ਜਰਵਾਣਿਆਂ ਤੋਂ ਛਡਾ ਕੇ ਛੱਡਿਆ, ਤੇ ਬਾਅਦ ਵਿੱਚ ਉਹਨਾਂ ਨੂੰ ਉਹਨਾਂ ਸਰਕਾਰਾਂ ਵੱਲੋਂ ਅਹੁਦੇਦਾਰੀਆਂ, ਨਵਾਬੀਆਂ ਪਰੋਸੀਆਂ ਗਈਆਂ, ਪਰ ਉਹ ਨਵਾਬੀਆਂ ਜਿਹੜੀਆਂ ਪਰੋਸੀਆਂ ਗਈਆਂ, ਸਾਡੇ ਉਹਨਾਂ ਪੁਰਖਿਆਂ ਨੇ, ਸੂਰਬੀਰ ਯੋਧਿਆਂ ਨੇ ਜੁੱਤੀ ਦੀ ਨੋਕ ਤੇ ਠੁਕਰਾਈਆਂ। ਜਦੋਂ ਅਸੀਂ ਹਿਸਟਰੀ ਵਿੱਚ ਜਾਂਦੇ ਹਾਂ ਤੇ ਸਾਨੂੰ ਇਹ ਪਤਾ ਲੱਗਦਾ ਹੈ ਕਿ ਜਿਹੜੀਆਂ ਸਾਡੇ ਪੁਰਖੇ ਸ਼ਹੀਦ ਸਤਿਕਾਰਯੋਗ ਜਿਹੜੇ ਮਿਸਲਾਂ ਦੇ ਬਾਨੀ ਸਨ, ਜਿਨ੍ਹਾਂ ਦੇ ਨਾਮ ਤੇ ਅੱਜ ਇਹ ਧਰਤੀ ਕੁਛ ਬਚੀ ਵੀ ਹੈ, ਉਹਨਾਂ ਦੀ ਠੁਕਰਾਈ ਹੋਈ ਉਹ ਵਸਤੂ ਨਵਾਬੀਆਂ, ਅੱਜ ਅਸੀਂ ਉਹਨਾਂ ਨਵਾਬੀਆਂ ਦੇ ਵਾਸਤੇ ਅਹੁਦੇਦਾਰਾਂ ਦੇ ਤਲਵੇ ਚੱਟਦੇ ਫਿਰਦੇ ਹਾਂ, ਮਗਰ ਤੁਰੇ ਫਿਰਦੇ ਹਾਂ, ਪਛਾੜਦੇ ਹਾਂ ਅਸੀਂ ਇੱਕ ਦੂਜੇ ਨੂੰ। ਮੈਂ ਤੁਹਾਨੂੰ ਪਛਾੜਿਆ, ਤੁਸੀਂ ਮੈਨੂੰ ਪਛਾੜ ਦਿੱਤਾ। ਇਸ ਕਰਕੇ ਇਹ ਪੰਕਤੀ ਜਿਹੜੀ ਆਪਾਂ ਪਹਿਲਾਂ ਪੜ੍ਹੀ ਆ, ਹੋਏ ਇਕੱਤਰ ਮਿਲੋ ਮੇਰੇ ਭਾਈ, ਤੇ ਅੱਗੇ ਸਤਿਗੁਰੂ ਆਖਦੇ ਨੇ ਇੱਥੇ ਵਿਸ਼ਰਾਮ ਲਾ ਕੇ ਦੁਬਿਧਾ ਦੂਰ ਕਰੋ। ਜੇ ਤੁਹਾਡੇ ਵਿੱਚੋਂ ਦੁਬਿਧਾ ਦੂਰ ਹੁੰਦੀ ਆ ਤੇ ਤੁਸੀਂ ਸੁਰਤ ਨਾਲ ਗੁਰੂ ਨਾਲ ਵੀ ਜੁੜਦੇ ਹੋ ਤੇ ਆਪਣੇ ਆਪ ਵੀ ਤੁਹਾਡਾ ਮਿਲਾਪ ਪਿਆਰ ਜਿਹੜਾ ਹੈ ਉਹ ਵੱਧਦਾ ਹੈ। ਇਕੱਠੇ ਹੋ ਜਾਂਦੇ ਆ, ਪਰ ਇਕੱਠੇ ਹੋ ਕੇ ਅਸੀਂ ਕਰਦੇ ਕੀ ਆ, ਇੱਥੇ ਸਾਨੂੰ ਸੋਚਣਾ ਪਵੇਗਾ। ਤੇ ਮੇਰੀ ਸੋਚ ਇੱਥੋਂ ਤੱਕ ਆ ਕਿ ਅਸੀਂ ਅੱਗੇ ਨਿੱਜ ਰੱਖ ਲਿਆ ਆ ਕਿ ਮੈਂ ਤੁਹਾਡੇ ਤੋਂ ਵੱਡਾ ਤੇ ਤੁਸੀਂ ਮੇਰੀ ਹੀ ਵਫਾਦਾਰੀ ਕਰੋ, ਅਹੁਦੇਦਾਰੀ ਮੈਨੂੰ ਦਿਓ। ਤੇ ਜੇ ਅਸੀਂ ਦੇ ਵੀ ਦਿੰਦੇ ਹਾਂ, ਜਿਨ੍ਹਾਂ ਨੂੰ ਅਸੀਂ ਹੁਣ ਤੱਕ ਦਿੱਤੀਆਂ ਅਹੁਦੇਦਾਰੀਆਂ, ਬੜਾ ਸਰਮੌਰ ਬਣਾਇਆ ਹੈ, ਪਰ ਉਹਨਾਂ ਨੇ ਹੁਣ ਤੱਕ ਕੀਤਾ ਕੀ? ਉਹ ਸਾਡੀ ਆਵਾਜ਼ ਦੂਰ ਤੱਕ ਜਾਂਦੀ ਹੈ, ਸਰਦਾਰ ਬੈਲਜੀਅਮ ਸਾਹਿਬ ਸਹਿਯੋਗ ਦੇ ਰਹੇ ਨੇ, ਪਰ ਇਸ ਆਵਾਜ਼ ਦਾ ਅਸਰ ਹੋਵੇ ਨਾ ਹੋਵੇ, ਪਰ ਅਸੀਂ ਦੋਵੇਂ ਭਰਾ, ਦੋਵੇਂ ਸੱਜਣ ਇੱਕ ਦਰਦ ਦੇ ਵਿੱਚ ਹਾਂ ਤੇ ਪੀੜਤ ਹਾਂ। ਸਾਨੂੰ ਪੰਜਾਬ ਵਾਸਤੇ, ਸਾਨੂੰ ਪੰਜਾਬ ਦੇ ਸਮੁੱਚੇ ਲੋਕਾਂ ਵਾਸਤੇ, ਨਾ ਕਿ ਇੱਕ ਫਿਰਕੇ ਦੇ ਲੋਕਾਂ ਵਾਸਤੇ ਨਹੀਂ ਗੱਲ ਕਰਦੇ, ਅਸੀਂ ਸਮੁੱਚੇ ਸਮਾਜ ਵਾਸਤੇ ਇੱਕ ਹਾ ਦਾ ਨਾਅਰਾ ਬੜੇ ਪਿਆਰ ਨਾਲ ਬੇਨਤੀ ਦੇ ਰੂਪ ਵਿੱਚ ਕਰਦੇ ਹਾਂ ਕਿ ਆਓ ਇਕੱਠੇ ਹੋਈਏ ਇੱਕ ਨਿਸ਼ਾਨ ਸਾਹਿਬ ਦੇ ਹੇਠ ਤੇ ਆਪਾਂ ਇਸ ਧਰਤੀ ਨੂੰ ਪ੍ਰਦੂਸ਼ਣ ਤੋਂ ਬਚਾਈਏ, ਜਵਾਨੀ ਨੂੰ ਬਚਾਈਏ, ਆਪਣੇ ਹੱਥਾਂ ਦੇ ਨਾਲ ਕੀਤੀ ਮਿਹਨਤ ਦੇ ਵਿੱਚੋਂ ਦਸਵੰਧ ਕੱਢ ਕੇ ਡਿੱਗੇ ਕੁਚਲੇ ਲੋਕਾਂ, ਲੋੜਵੰਦਾਂ ਦੇ ਵਾਸਤੇ ਅਸੀਂ ਉਹਨਾਂ ਦਾ ਸਹਾਰਾ ਬਣੀਏ, ਉਹਨਾਂ ਦੇ ਘਰਾਂ 'ਚ ਵੀ ਖੁਸ਼ੀਆਂ ਆਉਣ, ਉਹਨਾਂ ਨੂੰ ਵੀ ਅਸੀਂ ਸਿਰ ਤੇ ਹੱਥ ਰੱਖੀਏ। ਗੁਰੂ ਕਿਰਪਾ ਕਰੇ। ਆਪ ਕੀ ਕਹਿਣਾ ਚਾਹੋਗੇ?
ਧੰਨਵਾਦ ਜੀ, ਧੰਨਵਾਦ। ਬਹੁਤ ਬਹੁਤ ਵਧੀਆ ਲੱਗਾ ਜੀ ਜੋ ਤੁਸੀਂ ਇਹ ਸੁਝਾਅ ਦਿੱਤਾ ਆ, ਜਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਜਦੋਂ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਮੱਥਾ ਟੇਕਦੇ ਹਾਂ ਤੇ ਸਾਨੂੰ ਉਹਦੇ 'ਚ ਦੁਬਿਧਾ ਸਾਰੀ ਇਹ ਖਤਮ ਕਰਨੀ ਚਾਹੀਦੀ ਹੈ, ਕਿਉਂਕਿ ਜੇ ਅੱਜ ਹੁਣ ਆਉਣ ਵਾਲਾ ਸਮਾਂ ਫਿਰ ਇੱਕ ਥੋੜ੍ਹੀ ਆਪਾਂ ਵਿੱਚ ਪੋਲੀਟਿਕਸ ਦੀ ਵੀ ਗੱਲ ਕਰ ਲੈਂਦੇ ਹਾਂ ਕਿ 2027 ਦੇ ਵਿੱਚ ਅੱਗੇ ਫਿਰ ਇਲੈਕਸ਼ਨਾਂ ਆ ਰਹੀਆਂ ਨੇ, ਤੇ ਮੈਂ ਹਮੇਸ਼ਾ ਇਹ ਗੱਲ ਕਰਦਾ ਹੁੰਦਾ ਕਿ 78 ਸਾਲ ਸਾਨੂੰ ਹੋ ਗਏ ਨੇ ਭਾਰਤ ਆਜ਼ਾਦ ਹੋਏ ਨੂੰ, ਉਹਦੇ ਵਿੱਚ ਵੀ ਸਿੱਖ ਕੌਮ ਦੀਆਂ 85 ਤੋਂ 90% ਕੁਰਬਾਨੀਆਂ ਦੇ ਕੇ ਇਸ ਭਾਰਤ ਨੂੰ ਆਜ਼ਾਦ ਕਰਾਇਆ। ਅੱਜ ਹਰ ਸਿੱਖ ਆਪਣੇ ਅੰਦਰ ਝਾਤੀ ਮਾਰ ਕੇ ਵੇਖੇ ਕਿ ਕੀ ਉਹਨੂੰ ਵਾਕਿਆ ਹੀ ਉਹ ਜਿਹੜਾ ਆਜ਼ਾਦੀ ਦਾ ਉਹ ਨਿੱਘ ਮਾਣ ਰਿਹਾ? ਨਹੀਂ।
ਆਜ਼ਾਦੀ ਜਿਹੜੀ ਮਿਲੀ, ਜ਼ਰੂਰ ਮਿਲੀ ਭਾਰਤ ਨੂੰ, ਪਰ ਉਹਦਾ ਨਿੱਘ ਕੋਈ ਹੋਰ ਮਾਣ ਰਿਹਾ ਤੇ ਇਸ ਵਾਸਤੇ ਤੇ ਦੁੱਖ ਲੱਗਦਾ ਹੈ।
ਵਾਹ ਵਾਹ, ਬਿਲਕੁਲ ਸਹੀ, ਸਹੀ ਹੈ।
ਇਹ ਤਾਂ ਕਰਕੇ ਇਹੋ ਜਿਹੀਆਂ ਗੱਲਾਂ, ਇਹੋ ਜਿਹੇ ਵਿਚਾਰ ਕਰਨੇ ਪੈਂਦੇ ਆ ਕਿ ਜਿਹੜਾ ਵੀ ਸਾਡੀ ਕੋਈ ਗੱਲ ਸੁਣਦਾ ਹੈ, ਉਹ ਇਹਨਾਂ 'ਤੇ ਕੋਈ ਅਮਲ ਕਰੇ। ਬਹੁਤ ਬਹੁਤ ਤੁਹਾਡਾ ਧੰਨਵਾਦ ਭਾਈ ਸਾਹਿਬ ਜੀ। ਸਿੰਘ ਸਾਹਿਬ ਆਏ ਨੇ ਯੂਪੀ ਤੋਂ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।